ਵਾਰਡ ਨੰਬਰ 13 ਦੇ ਵਿੱਚ ਇੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਪੂਜਾ ਰਾਣੀ ਖੜੇ ਨੇ। ਸੋ ਅੱਜ ਜਿਹੜਾ ਭਾਰੀ ਇਕੱਠ ਕੀਤਾ ਗਿਆ, ਜਿੱਥੇ ਅੱਜ ਹਰਦੀਪ ਸਿੰਘ ਮੁੰਡੀਆ ਕੈਬਨਿਟ ਮੰਤਰੀ ਪਹੁੰਚੇ, ਉੱਥੇ ਹੀ ਜਰਗ ਵੀ ਜਿਹੜੇ ਪਹੁੰਚੇ ਸੀਗੇ। ਆਪਾਂ ਗੱਲਬਾਤ ਕਰਾਂਗੇ ਵਿਚਕਾਰ ਮੌਜੂਦ ਹੋ। ਪਹਿਲਾਂ ਤਾਂ ਸਵਾਗਤ ਹੈ ਚੈਨਲ ਦੇ ਵਿੱਚ ਤੁਹਾਨੂੰ। ਇੱਕ ਉਮੀਦਵਾਰ ਉਤਾਰਿਆ ਗਿਆ ਆਮ ਆਦਮੀ ਪਾਰਟੀ ਨੂੰ।
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਮੇਰਾ ਸਭ ਤੋਂ ਵੱਡਾ ਮੇਰਾ ਸਤਿਗੁਰਾਂ ਦਾ ਜਿਹੜਾ ਨਾਰਾ ਹੈ, ਜੈ ਸ਼੍ਰੀ ਹਰਮਿਲਾਪ। ਮੈਂ ਆਪਣੇ ਵਾਰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇਹ ਨਿਮਾਣੀ ਜਿਹੀ ਧੀ ਨੂੰ ਇੰਨਾ ਮਾਣ ਬਖਸ਼ਿਆ। ਅੱਜ ਤੁਸੀਂ ਸਾਰਾ ਇਕੱਠ ਦੇਖ ਲਿਆ। ਮੈਂ ਪਹਿਲੇ ਵੀ ਆਪਣੇ ਅਨੰਦਪੁਰ ਵਿੱਚ ਆਪਣੇ ਵਾਰਡ ਦੀ ਸੇਵਾ ਕਰਦੀ ਰਹੀ ਹਾਂ, ਹੁਣ ਵੀ ਇਸ ਤੋਂ ਵੱਧ ਜਾ ਵੱਧ ਕੇ ਸੇਵਾ ਕਰਾਂਗੀ।
ਕੀ ਦੇਖਦੇ ਹੋ, ਕਿਸ ਤਰ੍ਹਾਂ ਦੇ ਵੀ ਅੱਜ ਵਾਰਡ ਦੇ ਵਿੱਚ, ਜਿਸ ਤਰ੍ਹਾਂ ਪਹਿਲਾਂ ਵੀ ਤੁਸੀਂ ਕਾਫੀ ਲੰਬੇ ਸਮੇਂ ਤੋਂ ਜਿਹੜੇ ਆ ਯੋਗਦਾਨ ਦਿੰਦੇ ਆ ਰਹੇ ਹੋ ਸੇਵਾ ਦੇ ਵਿੱਚ, ਤਾਂ ਕਿਹੜੇ ਕੰਮ ਨੇ, ਕਿਹੜੇ ਮੁੱਦੇ ਨੇ ਵਾਰਡ ਦੇ ਵਿੱਚ, ਇਸ ਤਰ੍ਹਾਂ ਦਾ ਕੀ ਕੰਮ ਆ ਜਿਹੜਾ ਤੁਸੀਂ ਬਣਾਓਗੇ?
ਦੇਖੋ, ਮੇਰੇ ਹਸਬੰਡ ਰਾਜਦੀਪ ਭਾਟੀਆ ਨੇ ਤੁਹਾਨੂੰ ਦੱਸਿਆ, ਕੋਈ ਵੀ ਇੱਕ ਵੀ ਆ ਕੇ ਦੱਸ ਦੇਵੇ ਵੀ ਨੀਲਾ ਕਾਰਡ ਕਿਹਨੇ ਬਣਾਇਆ, ਰਾਜਦੀਪ ਭਾਟੀਆ ਨੇ। ਅਗਰ ਇੱਟ ਵਾਲਿਆਂ ਦੇ ਪੈਸੇ ਆਏ ਆ ਤੇ ਰਾਜਦੀਪ ਭਾਟੀਆ ਨੇ, ਕੋਈ ਪੈਨਸ਼ਨ ਲੱਗੀ ਹੈ, ਰਾਜਦੀਪ ਭਾਟੀਆ ਨੇ। ਅਗਰ ਸਾਡੇ ਰਾਜਦੀਪ ਭਾਟੀਆ ਮੇਰੇ ਹਸਬੰਡ ਨੇ, ਇਹਨਾਂ ਨੂੰ ਕਿਸੇ ਨਾਲ ਇਹ ਨਹੀਂ ਹੈਗਾ ਕੋਈ ਛੋਟਾ ਬੰਦਾ, ਕੋਈ ਵੱਡਾ ਬੰਦਾ, ਉਹਨਾਂ ਵਾਸਤੇ ਸਾਰੇ ਇੱਕ ਬਰਾਬਰ ਨੇ।
ਰਾਜਦੀਪ ਭਾਟੀਆ ਮੌਜੂਦ ਨੇ, ਟ੍ਰੇਡ ਵਿੰਗ ਦੇ ਪ੍ਰਧਾਨ ਹੋ। ਰਾਜਦੀਪ ਭਾਟੀਆ ਜੀ, ਪਹਿਲਾਂ ਅੱਜ ਬਹੁਤ ਵਧੀਆ ਇਕੱਠ ਜਿਹੜਾ ਤੁਹਾਡੇ ਵੱਲੋਂ ਕੀਤਾ ਗਿਆ ਵਾ, ਹਰਦੀਪ ਮੁੰਡੀਆ ਕੈਬਨਿਟ ਮੰਤਰੀ ਪਹੁੰਚੇ ਨੇ, ਪਹਿਲਾਂ ਤਾਂ ਕੀ ਕਹੋਗੇ?
ਸਾਰਿਆਂ ਨਾਲੋਂ ਪਹਿਲਾਂ ਤੁਹਾਡੇ ਪੱਤਰਕਾਰਾਂ ਵੀਰਾਂ ਦਾ ਵੀ ਮੈਂ ਧੰਨਵਾਦ ਕਰਨਾ ਚਾਹੁੰਦਾ ਵੀ ਜਿਹੜਾ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਤੁਸੀਂ ਸਾਡੇ ਨਾਲ ਆ ਕੇ ਖੜ੍ਹੇ ਹੋ। ਤੁਹਾਡਾ ਸਾਰੇ ਪੱਤਰਕਾਰਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਹਰਦੀਪ ਸਿੰਘ ਮੁੰਡੀਆਂ ਜੀ ਸਾਡੇ ਕੈਬਨਿਟ ਮੰਤਰੀ ਬਹੁਤ ਹੀ ਸਾਡੇ ਸਤਿਕਾਰਯੋਗ ਨੇ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਟਿਕਟ ਦੇ ਕੇ ਨਵਾਜਿਆ। ਸਾਡੇ ਸੀਐਮ ਸਾਹਿਬ ਮਾਨ ਸਾਹਿਬ ਬਹੁਤ ਹੀ ਸਤਿਕਾਰਯੋਗ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਸਮੁੱਚੀ ਲੀਡਰਸ਼ਿਪ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਸਾਡੇ 'ਤੇ ਵਿਸ਼ਵਾਸ ਕਰਕੇ ਸਾਨੂੰ ਟਿਕਟ ਦੇ ਕੇ ਨਵਾਜਿਆ। ਬਾਕੀ ਜਿਹੜੇ ਪਿੰਡ ਦੇ ਸਾਡੇ ਵਾਸੀ ਨੇ, ਬੜੇ ਹੀ ਸਤਿਕਾਰਯੋਗ ਭੈਣ ਭਰਾ, ਸਾਡੇ ਵੱਡੇ ਬਜ਼ੁਰਗ ਬੜਾ ਹੀ ਸਤਿਕਾਰਯੋਗ ਨੇ, ਬੜਾ ਹੀ ਧੰਨਵਾਦ ਕਰਦੇ ਆ ਉਹਨਾਂ ਦਾ ਕਿ ਜਿਨ੍ਹਾਂ ਨੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇੰਨਾ ਇਕੱਠ ਕਰਕੇ ਦਿਖਾਤਾ ਹੈ। ਤੇ ਤੁਸੀਂ ਆਪ ਹੀ ਦੇਖਿਆ ਠਾਠਾ ਮਾਰਦਾ ਇਕੱਠ ਜਿਹੜਾ ਕੀ ਅੱਜ ਦੱਸ ਕੇ ਚਲਾ ਗਿਆ ਵੀ ਇਹਨਾਂ ਦਾ ਮੈਂ ਕਿਹੜੀਆਂ ਗਹਿਰਾਈਆਂ ਤੋਂ ਧੰਨਵਾਦ ਕਰਾਂ। ਬਾਕੀ ਜਿੰਨਾ ਵੀ ਇਹਨਾਂ ਨੂੰ 13 ਨੰਬਰ ਵਾਰਡ ਜਾਂ ਆਨੰਦਪੁਰ ਦਾ ਜਿੰਨਾ ਵੀ ਕੰਮ ਹੈ, ਅਸੀਂ ਅੱਗੇ ਵੀ ਕੀਤਾ ਤੇ ਉਨਾ ਹੀ ਵੱਧ ਤੋਂ ਵੱਧ ਅੱਗੇ ਵਾਸਤੇ ਵੀ ਕਰਾਂਗੇ।
ਤੇ ਕੀ ਦੇਖਦੇ ਹੋ ਮੁਕਾਬਲਾ ਕਿਹੜੇ ਪਾਰਟੀ ਨਾਲ ਦੇ?
ਦੇਖੋ, ਮੁਕਾਬਲਾ ਦੂਸਰੇ ਪਾਸੇ ਮੇਰੇ ਛੋਟਾ ਭਰਾ ਖੜਾ ਸਨੀ, ਉਹ ਵੀ ਸਤਿਕਾਰਯੋਗ ਨੇ ਸਾਡੇ। ਅਸੀਂ ਕਿਸੇ ਬਾਰੇ ਕੋਈ ਮਾੜਾ ਚੰਗਾ ਨਹੀਂ ਕਰਨਾ ਚਾਹੁੰਦੇ, ਨਾ ਹੀ ਅਸੀਂ ਕਹਿਣਾ ਹੈ। ਅਸੀਂ ਆਪਣੀ ਮਿਹਨਤ ਕਰਨੀ ਹੈ, ਅਸੀਂ ਵਾਰਡ ਦੇ ਵਿੱਚ ਮਿਹਨਤ ਕਰਾਂਗੇ ਔਰ ਜ਼ਿਆਦਾ ਤੋਂ ਜ਼ਿਆਦਾ ਕੰਮ ਕਰਾਂਗੇ। ਸੋ ਅਸੀਂ ਵਾਰਡ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਨੂੰ ਵੱਧ ਤੋਂ ਵੱਧ ਵੋਟ ਪਾ ਕੇ ਜ਼ਿਆਦਾ ਤੋਂ ਜ਼ਿਆਦਾ ਲੀਡ ਨਾਲ ਜਿਤਾਓ।
ਸੋ ਸਾਡਾ ਵੀ ਮਾਣ ਵਧੇ, ਸਾਡਾ ਹੌਸਲਾ ਵੀ ਵਧੇ ਔਰ ਅਸੀਂ ਅੱਗੇ ਨਾਲੋਂ ਜ਼ਿਆਦਾ ਕੰਮ ਕਰੀਏ।
ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜਿਹੜਾ ਵਾਰਡ ਵਾਸੀ ਵੀ ਮੌਜੂਦ ਨੇ। ਕੀ ਕਹੋਗੇ ਮੈਡਮ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਰਾਜਦੀਪ ਭਾਟੀਆ?
ਬਹੁਤ ਵਧੀਆ ਦਿੰਦੇ ਆ, ਸਤਿਕਾਰ ਦਿੰਦੇ ਸਾਡੀ ਭਾਬੀ ਜੀ ਔਰ ਸਾਡਾ ਵੀਰ ਜੀ। ਸਾਰੇ ਪਿੰਡ ਦਾ ਧੰਨਵਾਦ ਕਰਦੇ ਆ। ਇੰਨਾ ਕੁ ਪਿਆਰ ਮਿਲਦਾ ਹੈ, ਬੱਚਿਆਂ ਤੋਂ ਲੈ ਕੇ ਬੜਿਆਂ ਤੱਕ, ਬਜ਼ੁਰਗਾਂ ਤੱਕ ਮਿਲਦਾ ਹੈ ਵੀ ਇੰਨਾ ਕੁ ਪਿਆਰ ਦਿੰਦੇ ਆ ਨਾ ਵੀ ਬਹੁਤ ਜ਼ਿਆਦਾ ਪਿਆਰ ਦਿੰਦੇ ਆ। ਰਾਜੂ ਭਾਟੀਆ ਜਿੰਦਾਬਾਦ।
ਵੱਡੇ ਦੀਦੀ ਨੇ, ਮੇਰੇ ਜਠਾਣੀ ਨੇ, ਇਹ 10 ਸਾਲ ਤੋਂ ਜਿੱਤਦੇ ਆ ਰਹੇ ਨੇ।
ਹੋਰ ਵੀ ਆਪਾਂ ਗੱਲਬਾਤ ਕਰ
ਇਹਨਾਂ ਨੇ ਇੰਨੇ ਕੰਮ ਕੀਤੇ ਆ ਕਿ ਮੈਨੂੰ ਪੱਕਾ ਵਿਸ਼ਵਾਸ ਹੈ ਕਿ ਇਹ ਹੁਣ ਵੀ ਵੱਡੀ ਲੀਡ ਨਾਲ ਜਿੱਤ ਜਿੱਤ ਕੇ ਆਉਣਗੇ।
ਕਿੱਦਾਂ ਦੇ ਕੰਮ ਰਹੇ ਨੇ ਪਹਿਲਾਂ ਦੇ ਕੌਂਸਲ ਰਹੇ ਨੇ,
ਇਹ ਤੁਹਾਡੇ ਇਕੱਠ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿੰਨੇ ਕਿੰਨੇ ਵੱਡੇ ਵੱਡੇ ਕੰਮ ਕੀਤੇ ਔਰ ਲੋਕ ਕਿੰਨੇ ਸਾਥ ਨੇ ਇਹਨਾਂ ਦੇ ਨਾਲ।
ਇਸ ਵਾਰੀ ਫਿਰ ਕਿਸ ਤਰ੍ਹਾਂ ਹੋਏਗਾ, ਕੀ ਲੀਡ, ਕਿੰਨੀ ਲੀਡ ਜਿਸ ਤਰ੍ਹਾਂ ਕਾਂਗਰਸ ਪ੍ਰਾਪਤ ਕਰ ਰਹੀ ਹੈ?
ਇਸ ਵਾਰ ਵੀ ਇਹ ਪਹਿਲੇ ਦੀ ਤਰ੍ਹਾਂ ਜਿੱਦਾਂ ਪਹਿਲਾਂ ਕੰਮ ਕਰਦੇ ਆ ਰਹੇ ਨੇ, ਪੱਕਾ ਇਸ ਵਾਰ ਵੀ ਉੱਦਾਂ ਹੀ ਕੰਮ ਕਰਨਗੇ ਜਿੱਦਾਂ ਪਹਿਲਾਂ ਕਰਦੇ।
10 ਸਾਲ ਤੋਂ ਜਿੱਤਦੇ ਆ ਰਹੇ ਨੇ ਤੇ ਲੋਕਾਂ ਦੇ ਕੰਮ ਕਰਦੇ ਆ ਰਹੇ ਨੇ ਔਰ ਸਭ ਦੇ ਕੰਮ ਕਰਾਏ ਨੇ ਇਹਨਾਂ ਨੇ। ਕੋਈ ਵੀ ਇਹੋ ਜਿਹਾ ਇਨਸਾਨ ਨਹੀਂ ਹੈਗਾ ਜੋ ਇਹਨਾਂ ਕੋਲੋਂ ਵਾਂਝਾ ਗਿਆ ਹੋਵੇ। ਹਰ ਟਾਈਮ ਸੇਵਾ ਦੇ ਵਿੱਚ ਹਾਜ਼ਰ ਨੇ। ਲੋਕਡਾਊਨ ਦੇ ਵਿੱਚ ਇਹਨਾਂ ਨੇ ਖੂਬ ਸੇਵਾ ਕੀਤੀ ਹੈ। 10 ਲੱਖ ਦਾ ਰਾਸ਼ਨ ਵੰਡਿਆ ਜੀ। ਕੋਈ ਕੋਈ ਵੰਡਦਾ ਨਹੀਂ ਹੈਗਾ, ਸਭ ਨੂੰ ਰਾਸ਼ਨ ਵੰਡਿਆ ਹੈਗਾ ਤੇ ਉਹ ਬਹੁਤ ਸੇਵਾ ਕਰਦੇ ਨੇ, ਤਨ ਮਨ ਨਾਲ ਸੇਵਾ ਕਰਦੇ ਨੇ।
ਉਹ ਦੇਖਣਾ ਹੋਏਗਾ।
ਸਾਡੇ ਦਾਦੇ ਪੜਦਾਦੇ ਸ਼ੁਰੂ ਤੋਂ ਕਾਂਗਰਸ ਨੂੰ ਵੋਟ ਪਾ ਰਹੇ ਨੇ, ਪਾਉਂਦੇ ਵੀ ਅਸੀਂ ਪਾ ਰਹੇ ਹਾਂ, ਠੀਕ ਹੈ। ਪਰ ਇਸ ਵਾਰ ਇਹ ਤਾਂ ਜਿਵੇਂ ਦੁਸਹਿਰਾ ਮਨਾਉਂਦੇ ਹਾਂ ਨਾ ਅਸੀਂ ਨੇਕੀ ਤੇ ਪ੍ਰਤੀਕ ਦਾ, ਉਹ ਦੁਸਹਿਰੇ ਹਿਸਾਬ ਨਾਲ ਰਾਜਦੀਪ ਭਾਟੀਆ ਨਾਲ ਖੜੇ ਹਾਂ, ਠੀਕ ਹੈ।
ਨੇਕੀ ਤੋਂ ਪ੍ਰਭਾਵਿਤ ਹੋ?
ਬਿਲਕੁਲ ਜੀ, ਜੋ ਇਹ ਨੇਕੀ ਕੀਤੀ ਹੈ ਨੇ ਇਸ ਬੰਦੇ ਨੇ, ਠੀਕ ਹੈ, ਉਸ ਪ੍ਰਭਾਵ ਦੇ ਨਾਲ ਖੜੇ ਹਾਂ। ਇੱਕ ਪਾਸੇ ਤਾਂ ਸਾਡੇ ਨਾਲ ਬੰਦਾ ਖੜ ਕੇ ਸਾਡੀ ਹਮਾਇਤ ਪੂਰੀ ਕਰ ਰਿਹਾ, ਦੂਜੇ ਪਾਸੇ ਸਾਡੇ ਪਰਚੇ ਪਵਾਉਣ ਫਿਰਦੇ ਆ ਲੋਕੀ, ਠੀਕ ਹੈ, ਵੀ ਉਸ ਤੇ ਪ੍ਰਭਾਵਿਤ ਹੋ ਕੇ ਤਾਂ ਕਰਕੇ ਵੀਰ ਨਾਲ ਖੜੇ ਆ, ਨਹੀਂ ਅਸੀਂ ਆਮ ਆਦਮੀ।
ਪਰਚੇ ਕਾਹਤੋਂ ਪਾਉਂਦੇ ਆ? ਕੋਈ ਇਲੀਗਲ ਕੰਮ ਕਰਦੇ ਹੋ?
ਕੋਈ ਲੀਗਲ ਨਹੀਂ, ਅਨਲੀਗਲ ਨਹੀਂ, ਬਿਲਕੁਲ ਜੈਨੂਇਨ ਕੰਮ ਨੇ, ਮਿਹਨਤ ਕਰਦੇ ਆ ਜੀ, ਠੀਕ ਹੈ, ਸਿਰਫ ਉਹ ਠੀਕ ਹੈ। ਮਿਹਨਤ ਕਰਨ ਦੇ ਬਾਵਜੂਦ ਵੀ ਅਗਰ ਕੋਈ
ਨਿਰਾਸ਼ ਹੋ ਦੂਜੀਆਂ ਪਾਰਟੀਆਂ ਤੋਂ?
ਬਿਲਕੁਲ ਨਿਰਾਸ਼ ਨਹੀਂ ਜੀ, ਦੂਜੀਆਂ ਪਾਰਟੀ ਮੈਂ ਅਸੀਂ ਤੇ।
ਪ੍ਰਚਾਰ ਕੀਤਾ ਗਿਆ ਜਿੱਥੇ ਕਿ ਅੱਜ ਇੱਕ ਇਸ਼ਾਰਾ ਹੋਇਆ ਕਿ ਮਹਿਲਾ ਪ੍ਰਧਾਨ ਜਿਹੜੇ ਹੋ ਸਕਦੇ ਆ ਇੱਥੋਂ ਜੀ, ਅੱਜ ਤੁਸੀਂ ਇੱਕ ਵੱਡਾ ਐਲਾਨ ਜਿਹੜਾ ਕਰ ਚੱਲੇ ਹੋ।
ਮੈਂ ਦੇਖੋ ਜੀ, ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਤੋਂ ਜਿਹੜੇ ਕੁਝ ਵੀ ਜਿਹੜੇ ਲੋਕਾਂ ਦੀ ਪੁੱਛ ਕੇ ਲੋਕਾਂ ਦੀ ਸੋਚ ਨਾਲ ਚੱਲਦੇ ਆ, ਸੇਵਾਦਾਰ ਬਣਾ ਕੇ ਸਾਨੂੰ ਸੇਵਾ ਕਰ ਰਿਹਾ। ਮੈਂ ਜ਼ਰੂਰੀ ਨਹੀਂ ਕਿ ਮੈਂ ਕਿਹਾ ਇੱਥੋਂ ਜੈਂਟਸ ਪ੍ਰਧਾਨ ਬਣੇ, ਭੈਣ ਵੀ ਬਣ ਸਕਦੀ ਹੈ। 15 ਦੀਆਂ 15 ਸੀਟਾਂ ਜਿੱਤਣਗੇ ਤੇ ਜੋ ਮੁੱਖ ਮੰਤਰੀ ਸਾਹਿਬ ਆਦੇਸ਼ ਦੇਣਗੇ, ਸ਼ਾਇਦ ਉਹ ਕਿਸੇ ਭੈਣ ਤੇ ਹੱਥ ਰੱਖ ਆਸ਼ੀਰਵਾਦ ਦੇ ਦੇਣ, ਸਾਡੀ ਭੈਣ ਪ੍ਰਧਾਨ ਬਣੇ। ਧੰਨਵਾਦ।